ਆਹ ਸੈੱਟ ਲਾਤਾ ਬਾਈ ਆਪਾਂ ਦਸ ਇੰਚ ਇੱਕ ਸੌ ਪੈਂਤੀ ਦੇ ਵਿੱਚ ਤੇ ਸੋਲਾਂ ਜੀ ਬੀ ਬਾਈ ਨੂੰ ਦਿੱਤੀ ਆ ਪੈਨ ਡਰਾਈਵ। ਕੀ ਕੀ ਨਾਮ ਆ ਬਾਈ ਆਪਣਾ?
ਮੇਰਾ ਬਾਈ ਜਗਜੀਤ ਸਿੰਘ।
ਪਿੰਡ ਬਾਈ?
ਪਿੰਡ ਰਾਏਪੁਰ ਬਾਈ।
ਪਿੰਡ ਰਾਏਪੁਰ।
ਹਾਂਜੀ।
ਤੇ ਆਪਣੇ ਕੋਲ ਸੈੱਟ ਲਵਾਇਆ ਬਾਈ, ਕਿਵੇਂ ਲੱਗਿਆ?
ਵਧੀਆ ਲੱਗਿਆ ਬਾਈ, ਬਹੁਤ ਵਧੀਆ।
ਵਧੀਆ। ਤੇ ਬਾਜ ਕਿਵੇਂ ਆ?
ਬਾਜ ਬਹੁਤ ਵਧੀਆ ਬਾਈ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਆਸ ਕਰਦੇ ਆ ਠੀਕ ਠਾਕ ਹੋਵੋਗੇ ਨਾ। ਜਿੰਨੇ ਵੀ ਵੀਰ ਮੇਰੇ ਆਪਣੀ ਵੀਡੀਓ ਸ਼ੇਅਰ ਔਰ ਲਾਈਕ ਕਰਦੇ ਆ, ਬਹੁਤ ਬਹੁਤ ਧੰਨਵਾਦ। ਤੇ ਅੱਜ ਬਾਈ ਆਪਣੇ ਕੋਲੇ ਅੱਠ ਸੌ ਪਚਵੰਜਾ ਟਰੈਕਟਰ ਆਇਆਗਾ, ਕਿਹੜੇ ਪਿੰਡੋਂ ਆਇਆ ਆਪਾਂ ਪੂਰੀ ਗੱਲਬਾਤ ਤੁਹਾਡੀ ਬਾਈ ਨਾਲ ਕਰਾਵਾਂਗੇ। ਤੇ ਆਹ ਸੈੱਟ ਲਾਤਾ ਬਾਈ ਆਪਾਂ ਦਸ ਇੰਚ ਇੱਕ ਸੌ ਪੈਂਤੀ ਦੇ ਵਿੱਚ ਤੇ ਸੋਲਾਂ ਜੀ ਬੀ ਬਾਈ ਨੂੰ ਦਿੱਤੀ ਆ ਪੈਨ ਡਰਾਈਵ ਤੇ ਚਾਰ ਵਾਲਾ ਇਹਦੇ ਨਾਲ ਲੱਗਿਆ ਹੋਇਆ ਐਂਪ, ਪੱਤੀਆਂ, ਨਟ ਬੋਲਟ A to Z ਆਪਾਂ ਸਾਰੀ ਫਿਟਿੰਗ ਬਾਈ ਨੂੰ ਕਰਕੇ ਦੇਤੀ। ਤੇ ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਹਨਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਕੀ ਨਾਮ ਆ ਬਾਈ ਆਪਣਾ?
ਮੇਰਾ ਬਾਈ ਜਗਜੀਤ ਸਿੰਘ।
ਪਿੰਡ ਬਾਈ?
ਪਿੰਡ ਰਾਏਪੁਰ ਬਾਈ।
ਪਿੰਡ ਰਾਏਪੁਰ।
ਹਾਂਜੀ।
ਤੇ ਆਪਣੇ ਕੋਲ ਸੈੱਟ ਲਵਾਇਆ ਬਾਈ, ਕਿਵੇਂ ਲੱਗਿਆ?
ਵਧੀਆ ਲੱਗਿਆ ਬਾਈ, ਬਹੁਤ ਵਧੀਆ।
ਵਧੀਆ। ਤੇ ਬਾਜ ਕਿਵੇਂ ਆ?
ਬਾਜ ਬਹੁਤ ਵਧੀਆ ਬਾਈ।
ਅੱਛਾ, ਬੇਸ ਵੀ ਵਧੀਆ ਹੈ।
ਵਧੀਆ ਵਧੀਆ।
ਬਾਈ ਕਹਿੰਦੇ ਬਈ ਬਾਜ ਵੀ ਪੂਰੀ ਵਧੀਆ ਤੇ ਬੇਸ ਵੀ ਵਧੀਆ। ਤੇ ਤੁਸੀਂ ਵੀ ਜੇ ਇਹ ਸੈੱਟ ਲਵਾਉਣਾ ਚਾਹੁੰਦੇ ਹੋ ਤਾਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲੀ ਜਾਂਦਾ ਹੈਗਾ ਤੇ ਬੁੱਕ ਕਰਵਾ ਸਕਦੇ ਹੋ। ਬਾਕੀ ਜੇ ਕੋਈ ਛੋਟਾ ਵੱਡਾ ਸੈੱਟ ਲਵਾਉਣਾ, ਉਹਦੇ ਵਾਸਤੇ ਵੀ ਐਟ ਅ ਟਾਈਮ ਲਵਾਉਣਾ ਤਾਂ ਉਹਦੇ ਵਾਸਤੇ ਵੀ ਕਨੈਕਟ ਕਰ ਸਕਦੇ ਹੋ। ਤੇ ਬਣੇ ਰਿਹਾ ਕਰੋ ਆਪਣੀ ਵੀਡੀਓ ਦੇ ਨਾਲ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।